ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ, ਸ੍ਰੀ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਮੇਰੀ ਫੇਸਬੁੱਕ ਫੈਮਿਲੀ, ਮੇਰੇ ਸਾਰੇ ਫੇਸਬੁੱਕ ਪਰਿਵਾਰ ਨੂੰ, ਮੇਰੇ ਦੋਸਤਾਂ ਨੂੰ, ਮੇਰੇ ਬਜ਼ੁਰਗਾਂ ਨੂੰ, ਛੋਟਿਆਂ ਨੂੰ, ਵੱਡਿਆਂ ਨੂੰ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਜੀ। ਮੇਰੇ ਪਿੰਡ ਬੇਲਾ ਵੱਲੋਂ ਹਰ ਸਾਲ ਸਦੀਆਂ ਤੋਂ ਨਿਭਾਉਂਦੇ ਆ ਰਹੇ ਪਰੰਪਰਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਨੂੰ ਸਮਰਪਿਤ ਹਰ ਸਾਲ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਤੋਂ ਇੱਕ ਹਫ਼ਤਾ ਪਹਿਲਾਂ ਸਵੇਰ ਸਾਢੇ ਤਿੰਨ ਚਾਰ ਵਜੇ ਤੋਂ ਉੱਠ ਕੇ ਸੰਗਤਾਂ ਇਸ ਪ੍ਰਭਾਤ ਫੇਰੀ ਦੇ ਵਿੱਚ ਹਾਜ਼ਰੀਆਂ ਲਵਾਉਂਦੀਆਂ ਹਨ, ਇਸ ਪ੍ਰਭਾਤ ਫੇਰੀ ਦੀ ਸੰਗਤ ਕਰਦੀਆਂ ਹਨ। ਸੋ ਭਾਗਾਂ ਵਾਲੇ ਹੁੰਦੇ ਆ ਦੋਸਤੋ ਉਹ ਲੋਕ ਜਿਨ੍ਹਾਂ ਨੂੰ ਇਹੋ ਜਿਹੇ ਸੁਭਾਗੇ ਮੌਕੇ ਪ੍ਰਾਪਤ ਹੁੰਦੇ ਹਨ, ਭਾਗਾਂ ਨਾਲ ਮਿਲਦੇ ਹਨ। ਸੋ ਦੇਖੋ ਜੀ, ਇਸ ਪ੍ਰਭਾਤ ਫੇਰੀ ਦੇ ਵਿੱਚ ਠਾਠਾਂ ਮਾਰਦਾ ਇਕੱਠ ਤੁਹਾਨੂੰ ਦਿਖਾਈ ਦੇਵੇਗਾ। ਸੋ ਦੋਸਤੋ, ਅੱਜ ਬਹੁਤ ਭਾਗਾਂ ਵਾਲਾ ਦਿਨ ਰਿਹਾ ਸਾਡੇ ਲਈ ਵੀ, ਕਿਉਂਕਿ ਅੱਜ ਸਾਡੇ ਮੁਹੱਲੇ 'ਚ ਪੀਰ ਬਾਬਾ ਸ਼ਾਬਰ ਪੀਆ ਜੀ ਦਰਬਾਰ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਸੰਗਤ ਨੇ ਪ੍ਰਭਾਤ ਫੇਰੀ ਦੇ ਅੱਜ ਚਰਨ ਕਮਲ ਸਾਡੇ ਮੁਹੱਲੇ ਦੇ ਵਿੱਚ ਆਏ। ਇਸ ਭਾਗਾਂ ਵਾਲੇ ਦਿਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜੋ ਫੇਰੀ ਪਿੰਡ ਵਿੱਚ ਲਵਾਈ ਜਾਂਦੀ ਹੈ, ਉਹਨਾਂ ਦੇ ਸਰੂਪ ਦੀ ਭਜਨ ਕੀਰਤਨ ਕੀਤਾ ਜਾਂਦਾ ਹੈ, ਸ਼ਬਦ ਬਾਣੀ ਗੁਰੂ ਜੀ ਦੀ ਬੋਲੀ ਜਾਂਦੀ ਹੈ, ਗਾਈ ਜਾਂਦੀ ਹੈ, ਉਸ ਵਿੱਚ ਸੰਗਤਾਂ ਵੀ ਸਾਥ ਦਿੰਦੀਆਂ ਹਨ। ਤੇ ਦੋਸਤੋ, ਅੱਜ ਤੁਸੀਂ ਦੇਖ ਸਕਦੇ ਹੋ ਕਿ ਇਸ ਇਕੱਠ ਦੇ ਵਿੱਚ ਬੇਲੇ ਦੇ ਹਰ ਘਰ ਦੇ ਵਿੱਚੋਂ ਕੋਈ ਨਾ ਕੋਈ ਪਰਿਵਾਰ ਦਾ ਮੈਂਬਰ ਤੁਹਾਨੂੰ ਦਿਖਾਈ ਦੇਵੇਗਾ। ਸੋ ਇੱਧਰ ਸਾਡੇ ਲਵਲੀ ਵੀਰ ਹੋਣੀ, ਗੀਟੂ ਵੀਰ ਉਹਨਾਂ ਨੇ ਧਰੀ ਹੋਈ ਹੈ ਚਾਹ ਜੀ ਪੀਰ ਬਾਬਾ ਸ਼ਾਬਰ ਪੀਆ ਜੀ ਦਰਬਾਰ 'ਚ। ਤੇ ਇੱਧਰ ਲਵਲੀ ਵੀਰ ਹਰਜਿੰਦਰ ਗੁਰੂ ਬਹੁਤ ਖੂਬਸੂਰਤ ਆਵਾਜ਼ ਦੇ ਮਾਲਕ ਆ। ਤੇ ਇੱਧਰ ਦਰਸ਼ਨ ਕਰੋ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ। ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਗੁਰੂ ਗੋਬਿੰਦ ਸਾਹਿਬ ਜੀ। ਦੋਸਤੋ, ਸਵੇਰੇ ਤਿੰਨ ਚਾਰ ਵਜੇ ਦੇ ਵਿੱਚ ਵਿੱਚ ਇਹ ਪ੍ਰਭਾਤ ਫੇਰੀ ਰਵਾਨਾ ਹੁੰਦੀ ਹੈ ਜੀ ਧਰਮਸ਼ਾਲਾ ਚੋਂ। ਤੇ ਜਿੱਦਾਂ ਜਿੱਦਾਂ ਇਹ ਪ੍ਰਭਾਤ ਫੇਰੀ ਬਾਬਾ ਜੀ ਦੀ ਅੱਗੇ ਵੱਧਦੀ ਜਾਂਦੀ ਆ, ਸੰਗਤ ਅੱਗੇ ਵੱਧਦੀ ਜਾਂਦੀ ਆ, ਉਦਾਂ ਉਦਾਂ ਹੀ ਕਾਫਲਾ ਬਣਦਾ ਜਾਂਦਾ ਜੀ। ਕਾਫੀ ਵੱਡਾ ਇਕੱਠ ਤੁਸੀਂ ਦੇਖ ਰਹੇ ਹੋ ਤੇ ਇਹਦੇ ਵਿੱਚ ਬੱਚੇ, ਨੌਜਵਾਨ, ਬਜ਼ੁਰਗ, ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਸਾਡੇ ਸਾਰੇ ਪਿੰਡ ਦੇ ਨੌਜਵਾਨ ਬੱਚੇ ਸਾਰੇ ਇਕੱਠੇ ਹੁੰਦੇ ਆ। ਤੇ ਦੇਖੋ ਕਿੰਨਾ ਸੋਹਣਾ ਲੱਗਦਾ ਹੈ ਨਾ ਬਾਈ, ਸਵੇਰੇ ਸਵੇਰੇ ਦਾ ਦ੍ਰਿਸ਼ ਆ ਇਹ, ਚਾਰ ਵਜੇ ਦਾ ਦ੍ਰਿਸ਼ ਸਵੇਰੇ ਸਵੇਰੇ ਦਾ। ਇਹ ਉਸ ਤੋਂ ਪਹਿਲਾਂ ਇਹ ਜਿੰਦਰ ਹੁਣਾਂ ਦੇ ਘਰੇ ਵੀ ਕਰਕੇ ਆਇਆ, ਜਿਹੜਾ ਮੁੰਡਾ ਆ ਲਾਲ ਜੈਕਟ ਵਾਲਾ ਗਾ ਰਿਹਾ ਜੀ, ਪਹਿਲਾਂ ਉਹਨਾਂ ਦੇ ਘਰੇ ਪ੍ਰਭਾਤ ਫੇਰੀ ਜਾ ਕੇ ਆਈ, ਫਿਰ ਉਸ ਤੋਂ ਬਾਅਦ ਮਹਿੰਦਰ ਸਿੰਘ ਜੀ ਦੇ ਘਰੇ ਜਾ ਕੇ ਆਈ, ਲੰਬੜਦਾਰ ਜੀ ਦੇ, ਤੇ ਉਸ ਤੋਂ ਬਾਅਦ ਫਿਰ ਤੀਜੀ ਜਗ੍ਹਾ ਪੀਰ ਬਾਬਾ ਜੀ ਦੇ ਦਰਬਾਰ 'ਚ ਪਹੁੰਚੀ। ਚੌਥੀ ਜਗ੍ਹਾ ਕਹਿੰਦੇ ਸੀ ਕਿ ਲੱਕੀ ਦੇ ਘਰੇ ਆ, ਜਿਹੜਾ ਮੁੰਡਾ ਐਲੂਮੀਨੀਅਮ ਦਾ ਕੰਮ ਕਰਦਾ, ਹੈਪੀ ਕਬੂਤਰਾਂ ਵਾਲਾ। ਤੇ ਇੱਧਰ ਸਾਡੇ ਵੀਰ ਹੋਣੀ ਖੜੇ ਆ, ਸੰਜੀਵ ਕੁਮਾਰ ਜੀ, ਰਜੀਵ ਕੁਮਾਰ ਜੀ ਤੇ ਹੈਪੀ ਜੀਤੂ ਹੋਣੀ। ਤੇ ਬਾਕੀ ਇੱਧਰ ਆ ਦੇਖੋ ਜੀ, ਬਾਹਰ ਠਾਠਾਂ ਮਾਰਦਾ ਇਕੱਠ ਹੈ ਸੰਗਤ ਦਾ ਜੀ। ਦੇਖੋ ਇੱਧਰ ਆ ਸਾਡੇ ਪਰਿਵਾਰ 'ਚ ਹੀ ਖੜੇ ਆ ਜੀ ਸਾਰੇ ਮੈਂਬਰ ਸਾਡੇ ਭਾਈਚਾਰੇ 'ਚੋਂ, ਤੇ ਇਹਨਾਂ ਨੇ ਸਵਾਗਤ ਕੀਤਾ ਜੀ। ਤੇ ਉਹ ਦੇਖੋ ਜੀ ਉੱਧਰ ਸਾਡੇ ਚਾਚਾ ਜੀ ਬੱਲੀ ਜੀ, ਜਿਹੜੇ ਬਹੁਤ ਸਤਿਕਾਰ ਦਿੰਦੇ ਜੀ ਮੰਮੀ ਜੀ ਨਾਲੇ ਪਾਪਾ ਜੀ ਦਾ ਬਹੁਤ ਸਤਿਕਾਰ ਕਰਦੇ ਆ। ਤੇ ਇੱਧਰ ਸੰਗਤ ਹੁਣ ਮੱਥਾ ਟੇਕ ਰਹੀ ਹੈ ਜੀ ਪੀਰ ਬਾਬਾ ਸ਼ਾਹ ਪੀਆ ਜੀ ਦੇ ਦਰਬਾਰ ਦੇ ਵਿੱਚ। ਤੇ ਦੇਖੋ ਜੀ ਕਿੰਨਾ ਸੋਹਣਾ ਦ੍ਰਿਸ਼ ਹੈ। ਮੈਂ ਸੋਚਦਾ ਹੁੰਦਾ ਸੀ ਕਿ ਚਲੋ ਵੀ ਹੁਣੇ ਵੀ ਪ੍ਰਭਾਤ ਫੇਰੀ ਨਾਲ ਸ਼ਾਇਦ ਥੋੜੇ ਜਿਹੇ ਬੰਦੇ ਹੁੰਦੇ ਆ, ਵੀ ਵੀਹ ਪੰਜਾਹ ਬੰਦੇ ਹੁੰਦੇ ਆ, ਲੇਕਿਨ ਅੱਜ ਜਦੋਂ ਮੈਂ ਦੇਖਿਆ ਯਾਰ, ਮੈਂ ਹੈਰਾਨ ਰਹਿ ਗਿਆ ਕਿ ਅਸੀਂ ਸੁੱਤੇ ਪਏ ਰਹਿ ਜਾਂਦੇ ਆ, ਸਾਰੀ ਦੁਨੀਆ ਸਾਜਰੇ ਉੱਠ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਲੈਂਦੀ ਆ ਤੇ ਅਸੀਂ ਰਜਾਈਆਂ 'ਚ ਸੁੱਤੇ ਰਹਿ ਜਾਂਦੇ ਆ। ਤੇ ਫਿਰ ਬਾਬਾ ਜੀ ਦੇ ਦਰਬਾਰ ਦੇ ਵਿੱਚ ਸ਼ਾਹ ਪੀਆ ਦਰਬਾਰ ਵੱਲੋਂ ਇਹ ਸੰਗਤ ਨੂੰ ਚਾਹ ਛਕਾਈ ਗਈ ਜੀ ਤੇ ਨਾਲ ਨਮਕੀਨ ਬਦਾਨਾ ਵੰਡਿਆ ਗਿਆ ਬਾਬਾ ਜੀ ਦਾ ਪ੍ਰਸ਼ਾਦ। ਤੇ ਸੰਗਤ ਤਕਰੀਬਨ ਪੰਦਰਾਂ ਵੀਹ ਮਿੰਟ ਬੈਠੀ ਹੈ ਜੀ ਤੇ ਉਸ ਤੋਂ ਬਾਅਦ ਉੱਠ ਕੇ ਰਵਾਨਾ ਹੋ ਗਏ। ਤੇ ਬਹੁਤ ਖੁਸ਼ੀ ਹੋਈ ਤੇ ਬਹੁਤ ਸੋਹਣਾ ਲੱਗਿਆ। ਤੇ ਦੇਖੋ ਜੀ ਨੌਜਵਾਨ ਨਾਲ ਪੂਰੀ ਆਸਥਾ ਦੇ ਨਾਲ, ਭਾਵਨਾ ਦੇ ਨਾਲ ਸੇਵਾ ਨਿਭਾ ਰਹੇ ਆ। ਤੇ ਇੱਧਰ ਸਾਡੇ ਪਿੰਡ ਦੇ ਵਸਨੀਕ, ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ ਅੰਦਰ ਮੱਥਾ ਟੇਕ ਰਹੀਆਂ ਜੀ, ਸਾਡੇ ਪੰਚਾਇਤ ਮੈਂਬਰ ਬੇਲਾ ਦੇ ਜੀ ਨਸੀਬ ਸਿੰਘ ਜੀ। ਤੇ ਇੱਧਰ ਸਾਰੀ ਸੰਗਤ ਬੈਠੀ ਆ, ਬੱਚੇ ਬੈਠੇ ਆ ਜੀ, ਸਾਡੀਆਂ ਭੈਣਾਂ, ਮਾਤਾਵਾਂ ਤੇ ਸਾਡੇ ਵੀਰ ਵਰਤਾ ਰਹੇ ਆ ਜੀ ਚਾਹ ਪਾਣੀ। ਤੇ ਬਹੁਤ ਵਧੀਆ ਦ੍ਰਿਸ਼ ਸੀ। ਸੋ ਦੋਸਤੋ, ਬੜੀ ਖੁਸ਼ੀ ਹੋਈ ਕਿ ਭਾਗਾਂ ਵਾਲੇ ਅਸੀਂ, ਕਿ ਅਸੀਂ ਉਸ ਦੇਸ਼ ਦੇ ਵਾਸੀ ਹਾਂ ਜਿੱਥੇ ਖੁਸ਼ੀਆਂ ਹੋਣ ਚਾਹੇ ਗਮੀਆਂ ਹੋਣ, ਚਾਹੇ ਕਿਸੇ ਵੀ ਤਰ੍ਹਾਂ ਦੀ ਮੁਸੀਬਤ ਹੋਵੇ, ਸਾਰੇ ਆਪਸ ਵਿੱਚ ਮਿਲ ਕੇ, ਆਪਸ ਵਿੱਚ ਇਕੱਠੇ ਹੋ ਕੇ ਮਨਾਉਂਦੇ ਆ ਜੀ। ਸੋ ਦੋਸਤੋ, ਜਦੋਂ ਗੁਰੂ ਨਾਨਕ ਦੇਵ ਜੀ ਜਾਂ ਗੁਰੂ ਗੋਬਿੰਦ ਸਿੰਘ ਜੀ ਕਿਸੇ ਵੀ ਪ੍ਰਕਾਰ ਦੀ ਪ੍ਰਭਾਤ ਫੇਰੀ ਹੁੰਦੀ ਹੈ, ਉਹਨਾਂ ਦੇ ਉਤਸਵ ਤੇ ਕੋਈ ਵੀ ਪ੍ਰਭਾਤ ਫੇਰੀ ਹੁੰਦੀ ਹੈ ਜਾਂ ਕੋਈ ਮੰਦਿਰ ਵਿੱਚ ਸ਼ੋਭਾ ਯਾਤਰਾ ਨਿਕਾਲੀ ਜਾਂਦੀ ਹੈ ਜਾਂ ਮਾਤਾ ਦੀ ਜੋਤ ਆਉਂਦੀ ਹੈ, ਉਸ ਵਕਤ ਵੀ ਤੁਹਾਨੂੰ ਇਕੱਠ ਐਸੇ ਤਰ੍ਹਾਂ ਠਾਠਾਂ ਮਾਰਦਾ ਦਿਖਾਈ ਮਿਲੇਗਾ। ਚਾਹੇ ਸਾਡੇ ਪਿੰਡ ਦੇ ਵਿੱਚ ਜਿੱਦਾਂ ਮਸਜਿਦ ਹੈ, ਅਗਰ ਉੱਥੇ ਈਦ ਹੁੰਦੀ ਹੈ, ਉਸ ਈਦ ਵਿੱਚ ਵੀ ਐਸੇ ਤਰ੍ਹਾਂ ਠਾਠਾਂ ਮਾਰਦਾ ਇਕੱਠ ਦਿਖਦਾ ਹੈ। ਸੋ ਮੇਰਾ ਪਿੰਡ ਬੇਲਾ ਸਾਰੀ ਦੁਨੀਆ ਨੂੰ ਇੱਕ ਭਾਈਚਾਰਕ ਸਾਂਝ ਦਾ ਮੈਸੇਜ ਦਿੰਦਾ ਜੀ, ਇੱਕ ਏਕੇ ਦਾ ਸੁਨੇਹਾ ਦਿੰਦਾ ਹੈ। ਸੋ ਮੈਂ ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਅਗਰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਤੇ ਦੇਖੋ ਸਾਡੇ ਪਿੰਡ ਦੀ ਸੰਗਤ ਜੀ, ਕਹਿੰਦੇ ਹੁੰਦੇ ਆ ਕਿ ਸੰਗਤ ਵਿੱਚੇ ਰੱਬ ਆਂਦਾ ਏ, ਸੰਗਤ ਵਿੱਚੇ ਪ੍ਰਮਾਤਮਾ ਵਸਦਾ ਏ। ਸੋ ਇਹ ਸੰਗਤ ਦੇ ਰੂਪ ਵਿੱਚ ਆਂਦਾ ਏ। ਭਾਗਾਂ ਵਾਲੇ ਹੁੰਦੇ ਆ ਦੋਸਤੋ ਉਹ ਘਰ ਜਿਨ੍ਹਾਂ ਘਰਾਂ ਦੇ ਵਿੱਚ ਇਹ ਪ੍ਰਭਾਤ ਫੇਰੀ ਦੇ ਚਰਨ ਪੈਂਦੇ ਆ, ਸੰਗਤ ਦੇ ਚਰਨ ਪੈਂਦੇ ਆ ਜਿਨ੍ਹਾਂ ਘਰਾਂ ਦੇ ਵਿੱਚ। ਇੱਧਰ ਖੜੇ ਹਨ ਸਾਡੇ ਸਤਿਕਾਰਯੋਗ ਚਾਚਾ ਜੀ ਤੇ ਇੱਧਰ ਸਾਡਾ ਹੈਪੀ ਵੀਰ ਤੇ ਰਜੀਵ ਕੁਮਾਰ ਜੀ ਵੀ ਪਹੁੰਚੇ ਹੋਏ ਸੀ ਜੀ। ਇਹ ਵੀ ਸੇਵਾ ਨਿਭਾ ਰਹੇ ਸਨ ਪ੍ਰਭਾਤ ਫੇਰੀ ਦੇ ਵਿੱਚ। ਇੱਧਰ ਲਵਲੀ ਵੀਰ।
ਜਦੋਂ ਬਾਬਾ ਜੀ ਦੇ ਦਰਬਾਰ 'ਚ ਪ੍ਰਭਾਤ ਫੇਰੀ ਐਂਟਰ ਹੋਈ ਤਾਂ ਬਾਬਾ ਜੀ ਦੇ ਭਗਤ ਦੇ।